ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ। ਜਿਹੜਾ 767 ਖੁਦਕੁਸ਼ੀਆਂ ਮਹਾਰਾਸ਼ਟਰ ਵਿੱਚ 3 ਮਹੀਨਿਆਂ ਵਿੱਚ ਹੋਈਆਂ, ਜਿਹੜੇ ਅੱਜ ਪ੍ਰਚਾਰ ਮਾਧਿਅਮਾਂ ਦਾ ਵਿਸ਼ਾ ਬਣਿਆ ਹੋਇਆ ਵਾ। ਮਹਾਰਾਸ਼ਟਰ ਬੇਸ਼ੱਕ ਖੁਦਕੁਸ਼ੀਆਂ ਦੇ ਮਾਮਲੇ ਤੇ ਸਭ ਤੋਂ ਉੱਪਰ ਜਾ ਰਿਹਾ, ਪਰ ਇਹਦੇ ਨਾਲ ਕਰਨਾਟਕਾ, ਆਂਧਰਾ ਪ੍ਰਦੇਸ਼, ਤਾਮਿਲਨਾਡੂ, ਮੱਧ ਪ੍ਰਦੇਸ਼ ਦੇ ਵਿੱਚ ਵੀ ਖੁਦਕੁਸ਼ੀਆਂ ਦਾ ਰੁਝਾਨ ਬਹੁਤ ਜ਼ਿਆਦਾ ਵਾ। ਪੰਜਾਬ ਅੰਦਰ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੀ ਰਿਪੋਰਟ ਦੇ ਅਨੁਸਾਰ ਤਿੰਨ ਕਿਸਾਨ ਤੇ ਖੇਤ ਮਜ਼ਦੂਰ ਕਰਜ਼ੇ ਕਾਰਨ ਇੱਕ ਦਿਨ ਦੇ ਵਿੱਚ ਖੁਦਕੁਸ਼ੀਆਂ ਕਰ ਰਹੇ ਨੇ। ਇਹ ਖੁਦਕੁਸ਼ੀਆਂ ਦਾ ਰੁਝਾਨ ਲੰਬੇਰੇ ਸਮੇਂ ਤੋਂ ਆ। ਇਹਦੇ ਬਾਰੇ ਡਾਕਟਰ ਸਵਾਮੀਨਾਥਨ ਕਮਿਸ਼ਨ ਨੇ ਆਪਦੀ ਰਿਪੋਰਟ 'ਚ ਲਿਖਿਆ ਸੀ ਵੀ ਕਿਸਾਨਾਂ ਦੀਆਂ ਖੁਦਕੁਸ਼ੀਆਂ ਇਸ ਕਰਕੇ ਹੋ ਰਹੀਆਂ ਵੀ ਜਿਹੜੀਆਂ ਸੰਸਥਾਵਾਂ ਤੋਂ ਕਿਸਾਨਾਂ ਨੇ ਪੈਸੇ ਲਏ ਨੇ, ਉਹਨਾਂ ਨੇ ਅੰਨ੍ਹੇ ਵਿਆਜ ਲਾਏ ਨੇ, ਯਾਨੀ ਬਲਾਈਂਡ ਇੰਟਰਸਟ ਦਾ ਸ਼ਬਦ ਵਰਤਿਆ ਸੀ। ਔਰ ਉਹਨਾਂ ਇਹ ਵੀ ਦਿੱਤੀ ਸੀ ਵੀ ਜਿਹੜੇ ਕਿਸਾਨਾਂ ਦੀਆਂ ਲਾਗਤਾਂ ਨੇ, ਚਾਹੇ ਡੀਜ਼ਲ ਸੀ, ਚਾਹੇ ਖਾਦਾਂ ਸੀਗੀਆਂ, ਦਵਾਈਆਂ ਸੀਗੀਆਂ, ਖੇਤੀ ਬੀਜ ਸੀਗਾ, ਖੇਤੀ ਮਸ਼ੀਨਰੀ ਸੀਗੀ, ਲੇਬਰ ਸੀਗੀ, ਉਹਨਾਂ ਦੇ ਖਰਚੇ ਬਹੁਤ ਜ਼ਿਆਦਾ ਵਾ, ਪਰ ਕਿਸਾਨਾਂ ਨੂੰ ਲਾਗਤਾਂ ਦੇ ਅਨੁਸਾਰ ਫਸਲਾਂ ਦੇ ਭਾਅ ਨਹੀਂ ਮਿਲੇ। ਤਾਂ ਹੀ ਉਹਨਾਂ ਨੇ C250 ਫਾਰਮੂਲੇ ਅਨੁਸਾਰ ਕਿਸਾਨਾਂ ਨੂੰ ਫਸਲ ਦਾ ਭਾਅ ਦੇਣ ਦੀ ਗੱਲ ਕਹੀ ਸੀ। ਸਾਡੀਆਂ ਆਮਦਨਾਂ ਤਾਂ ਦੁੱਗਣੀਆਂ ਕੀ ਕਰਨੀਆਂ ਸੀ, ਸਾਡੀਆਂ ਜ਼ਿੰਦਗੀਆਂ ਵਿੱਚ ਸਰਕਾਰ ਦੀਆਂ, ਕੇਂਦਰ ਸਰਕਾਰ ਦੀਆਂ ਜਾਂ ਰਾਜ ਸਰਕਾਰਾਂ ਦੀਆਂ ਪਾਲਿਸੀਆਂ ਨੂੰ ਹਨੇਰਾ ਛਾ ਰਿਹਾ ਹੈਗਾ। ਜਿਹੜਾ ਹੁਣ ਭਾਰਤ ਅਮਰੀਕਾ ਨਾਲ ਸਮਝੌਤਾ ਕਰਨ ਜਾ ਰਿਹਾ, ਜਿਹਦੇ ਵਿੱਚ ਖੇਤੀ ਸੈਕਟਰ ਵੀ ਆ ਰਿਹਾ, ਚਾਹੇ ਉਹ ਡੇਅਰੀ ਹੋਵੇ, ਪੋਲਟਰੀ ਹੋਵੇ, ਮੀਟ ਦਾ ਖੇਤਰ ਹੋਵੇ ਜਾਂ ਖੇਤੀ ਜਿਣਸਾਂ ਹੋਣ, ਹੋਰ ਖੇਤਰ ਵੀ ਆ। ਇਹਦੇ ਨਾਲ ਕਿਸਾਨਾਂ ਤੇ ਬੁਰੇ ਪ੍ਰਭਾਵ ਪੈਣਗੇ। ਜੇ ਅਮਰੀਕਾ ਨੂੰ ਟੈਕਸ ਮੁਕਤ ਕਰਕੇ ਉਹਨਾਂ ਦਾ ਮਾਲ ਇੱਥੇ ਆ ਕੇ ਡੰਪ ਹੁੰਦਾ ਤੇ ਖੇਤੀ ਕਿਸਾਨਾਂ ਲਈ ਘਾਟੇਮੰਦ ਦਾ ਸੌਦਾ ਪਹਿਲੋਂ ਹੀ ਆ, ਹੋਰ ਉਜਾੜਾ ਹੋਊਗਾ। ਜਿਹੜਾ ਐਰਕੀ ਪਾਵਰ ਸੈਕਟਰ ਨੂੰ ਨਿੱਜੀ ਹੱਥਾਂ ਵਿੱਚ ਦੇਣ ਲਈ ਮਾਨਸੂਨ ਸੱਤਰ ਵਿੱਚ ਕੇਂਦਰ ਬਿੱਲ ਲਿਆਉਣ ਦੀ ਤਿਆਰੀ 'ਚ ਆ। ਪਾਵਰ ਸੈਕਟਰ ਦਾ ਪ੍ਰਾਈਵੇਟਾਈਜੇਸ਼ਨ ਵੀ ਕਿਸਾਨਾਂ ਮਜ਼ਦੂਰਾਂ ਲਈ ਬਹੁਤ ਵੱਡੀਆਂ ਦਿੱਕਤਾਂ ਖੜ੍ਹੀਆਂ ਕਰੂਗਾ, ਉਹਨਾਂ ਦੀਆਂ ਮੁਸ਼ਕਲਾਂ ਖੜ੍ਹੀਆਂ ਕਰੂਗਾ। ਇਸ ਕਰਕੇ ਅਸੀਂ ਸਪਸ਼ਟ ਕਰਨੇ ਆ ਵੀ ਕਿਸਾਨਾਂ ਨੂੰ ਕਰਜ਼ ਮੁਕਤ ਕੀਤਾ ਜਾਵੇ ਔਰ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾ ਕੇ ਦਿੱਤਾ ਜਾਵੇ। ਧੰਨਵਾਦ।